ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਘੇਰੇ ਦਾ ਨਿਊ ਡਿਜ਼ਾਈਨ। ਠੀਕ ਹੈ ਜੀ, ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਆਹ ਆਪਣੇ ਕੋਲੇ ਕੱਪੜਾ ਜੀ ਤੇ ਆਹ ਆਪਣੇ ਕੋਲੇ ਅੱਗੇ ਤਾਂ ਆਪਾਂ ਜਿਹੜਾ ਘੇਰੇ ਦੀ ਡਿਜ਼ਾਈਨਿੰਗ ਕੀਤੀ ਹੈ ਜਾਲੀ ਵਾਲੀ ਲੇਸਾਂ ਦੇ ਨਾਲ ਹੀ ਤੁਹਾਨੂੰ ਦੱਸਿਆ। ਆਹ ਵਾਲੀ ਲੇਸ ਵੱਖਰੀ ਹੈਗੀ ਤੇ ਇਸ ਦੇ ਨਾਲ ਆਪਾਂ ਤੁਹਾਨੂੰ ਡਿਜ਼ਾਈਨਿੰਗ ਘੇਰੇ ਦੀ ਕਰਕੇ ਦਿਖਾਉਂਦੇ ਆ। ਬਣੇ ਰਹੋ ਵੀਡੀਓ ਦੇ ਐਂਡ ਤੱਕ, ਠੀਕ ਹੈ ਜੀ। ਆਹ ਲਓ ਜੀ, ਆਪਣੇ ਕੋਲੇ ਸ਼ਰਟ ਦਾ ਕੱਪੜਾ। ਸ਼ਰਟ ਦੇ ਕੱਪੜੇ ਦੇ ਉੱਤੇ ਤੁਸੀਂ ਮਾਰਕਿੰਗ ਕੀਤੀ ਤੁਹਾਨੂੰ ਦਿਖਦੀ ਹੋਊ ਫਰੋਜੀ ਕਲਰ ਨਾਲ। ਇੱਕ ਵਾਰ ਮੈਂ ਤੁਹਾਨੂੰ ਭੈਣੋ ਫੇਰ ਸਮਝਾ ਰਹੀ ਹਾਂ। ਦੇਖੋ, ਜਿਹੜਾ ਆਪਾਂ ਘੇਰ ਆ, ਜਿੰਨਾ ਤਰਪਾਈ ਪੱਟਾ ਫੋਲਡਿੰਗ ਕਰਨਾ ਜੀ, ਉਹ ਮੈਂ ਸੀਨ ਲਗਾ ਕੇ ਰੈਡੀ ਕਰ ਲਈ ਵੀਰੇ। ਉਸ ਘੇਰ ਤੋਂ ਇੱਥੇ ਇੰਚੀ ਟੇਪ ਰੱਖਣਾ ਸਾਢੇ ਪੰਜ ਇੰਚ ਤੇ ਕੱਟ ਲਗਾ ਲਿਆ ਸੀ। ਉਸ ਤੋਂ ਬਾਅਦ ਇੰਚੀ ਟੇਪ ਸਾਢੇ ਪੰਜ ਤੋਂ ਬਾਅਦ ਦੋ ਦੋ ਤੇ ਕੱਟ ਲਗਾ ਲਿਆ, ਮਾਰਕਿੰਗ ਕਰ ਲਈ। ਫਿਰ ਦੋ ਤੇ ਮਾਰਕਿੰਗ ਕਰ ਲਈ, ਕੱਟ ਲਗਾ ਲਿਆ। ਔਰ ਫਿਰ ਜਿਹੜਾ ਆਹ ਵਾਲਾ ਟੱਕ ਹੈ, ਇਹ ਵੀ ਦੋ ਤੇ, ਤੇ ਇੱਥੋਂ ਸਪੇਸ ਇਹ ਟੱਕ ਦੀ ਹੋ ਜੂਗੀ ਜੀ ਬਾਰਾਂ ਇੰਚ ਤੇ, ਠੀਕ ਹੈ ਜੀ। ਇੱਥੋਂ ਨੀਚੋਂ ਨਾਪਦੇ ਤਾਂ ਆਹ ਵਾਲੀ ਜਾਲੀ ਦੀ ਸਪੇਸ ਹੋ ਜੂਗੀ ਬਾਰਾਂ ਇੰਚ ਤੇ, ਇੱਥੋਂ ਨਾਪਦੇ ਆ ਦੋ ਇੰਚ ਤੇ। ਹੁਣ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਿਹੜੀ ਇਹ ਮੈਂ ਮਾਰਕਿੰਗ ਕੀਤੀ ਤੁਹਾਨੂੰ ਦਿਖਦੀ ਹੋਊਗੀ, ਇਹਨਾਂ ਨੂੰ ਕੱਟਦੀ ਆ ਤੁਹਾਡੇ ਸਾਹਮਣੇ। ਕੱਟ ਕੇ ਆਪਾਂ ਫੇਰ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਆਹ ਜਾਲੀ ਵਾਲੀ ਲੇਸ ਬਣੀ ਹੋਈ ਹੈ, ਜਾਲੀ ਵਾਲੀ ਨਹੀਂ ਜੀ, ਇਸ ਤਰ੍ਹਾਂ ਦੀ ਲੇਸ ਆ, ਮਲਟੀ ਕਲਰ ਆ, ਸੂਟ 'ਚ ਜਿੰਨੇ ਕਲਰ ਆ ਓਨੇ ਕਲਰਾਂ ਦੀ ਲੇਸ ਆ। ਇਹਨੂੰ ਆਪਾਂ ਵੀਰੇ ਪਹਿਲਾਂ ਕੱਟ ਲੈਂਦੇ ਆ, ਠੀਕ ਹੈ। ਕੱਟ ਕੇ ਆਪਾਂ ਲੇਸ ਵਿੱਚ ਦੇਵਾਂਗੇ ਪਰਫੈਕਟ ਗੁੰਮ ਸਿਲਾਈ ਦੇ ਨਾਲ। ਕੱਟ ਕੇ ਹੀ ਸੋਹਣੀ ਲੱਗਦੀ ਹੁੰਦੀ ਆ, ਉੱਤੇ ਰੱਖਵੀਂ ਲੇਸ ਨਹੀਂ ਸੋਹਣੀ ਲੱਗਦੀ ਸੂਟਾਂ ਦੇ ਜੀ। ਹੁਣ ਇਹ ਵਾਲਾ ਆਪਾਂ ਪੀਸ ਕੱਟ ਕੇ ਵੀਰੇ ਸਾਈਡ ਤੇ ਕਰ ਦਿੱਤਾ ਸਭ ਤੋਂ ਪਹਿਲਾਂ, ਤੇ ਇਸ ਪੀਸ ਨੂੰ ਵੀ ਕੱਟ ਲਈਏ। ਜਿਹੜੀਆਂ ਸੈਂਟਰ ਦੇ ਵਿੱਚ ਇਹਨਾਂ ਦੇ ਪਿੰਟੈਕਸ ਪਾਉਣੇ ਆਪਾਂ ਉਹ ਪਾਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਾਲੀ ਵਾਲੀ ਲੇਸ ਦੇ ਨਾਲ ਫਿਨਿਸ਼ਿੰਗ ਆ ਜਿਹੜੀ ਇਹ ਵਾਲੀ ਲੇਸ ਦੇ ਨਾਲ ਫਿਨਿਸ਼ਿੰਗ ਇਹਨੂੰ ਕਰਾਂਗੇ, ਠੀਕ ਹੈ। ਸਭ ਤੋਂ ਪਹਿਲਾਂ ਆਹ ਵਾਲੇ ਪੱਲੇ ਦਾ ਆਪਾਂ ਕੰਮ ਕਰਾਂਗੇ। ਕਿਸ ਤਰ੍ਹਾਂ ਕਰਨਾ ਦੇਖੋ, ਇਹਨਾਂ ਨੂੰ ਆਪਾਂ ਕਰ ਦੇਣਾ ਸਾਈਡ ਤੇ, ਠੀਕ ਹੈ ਜੀ। ਜਿਹੜਾ ਆਹ ਵਾਲਾ ਮੇਨ ਪੱਲਾ ਗਾ, ਇਹਦੀ ਆਪਾਂ ਸਲਾਈਆਂ ਦਾ ਤੁਹਾਨੂੰ ਮੈਂ ਦੱਸਦੀ ਹਾਂ ਕਿਸ ਤਰ੍ਹਾਂ। ਵਫਾ ਕਰ ਲਿਓ ਇੱਥੇ ਮੀਡੀਅਮ ਜਿਹੇ ਸਾਈਜ਼ ਦਾ, ਨਾ ਹੀ ਜ਼ਿਆਦਾ ਬਰੀਕ ਨਾ ਹੀ ਮੋਟਾ, ਠੀਕ ਹੈ। ਹੁਣ ਇਹਨੂੰ ਤੁਸੀਂ ਕੀ ਕਰਨਾ, ਇਸ ਤਰ੍ਹਾਂ ਖੋਲ੍ਹ ਲੈਣਾ। ਸਭ ਤੋਂ ਪਹਿਲਾਂ ਖੋਲ੍ਹਣ ਤੋਂ ਪਹਿਲਾਂ ਇਹਦੇ ਤੇ ਜਿਹੜੀ ਨੀਚੇ ਵਾਲੀ ਜਾਲੀ ਵਾਲੀ ਆਹ ਵਾਲੀ ਲੇਸ ਘੇਰ ਤੇ ਲਗਾਉਣੀ ਆ, ਸਿੱਧਾ ਪਾਸਾ ਆਹ ਵਾਲਾ, ਤੇ ਜਾਲੀ ਦੇ ਨਾਲ ਆਹ ਵਾਲੀ ਲੇਸ ਦਾ ਵੀ ਸਿੱਧੇ ਨਾਲ ਸਿੱਧਾ ਪਾਸਾ ਉੱਪਰ ਨੂੰ ਉਲਟ ਹੋ ਗਿਆ ਹਨਾ, ਸਿੱਧੇ ਨਾਲ ਸਿੱਧਾ ਪਾਸਾ ਮੈਚ ਕਰ ਲੈਣਾ। ਮੈਚ ਕਰਕੇ ਤੁਸੀਂ ਸਿਲਾਈ ਲਾਉਣੀ ਆ। ਆਹ ਲਓ ਜੀ, ਇਸ ਤਰ੍ਹਾਂ ਰੱਖਿਓ। ਇਸ ਤਰ੍ਹਾਂ ਰੱਖ ਕੇ ਇੰਨਾ ਇੰਨਾ ਕੱਪੜਾ ਰਾਜੇ ਅੰਦਰ ਨੂੰ ਰੱਖਣਾ, ਠੀਕ ਹੈ। ਉਸ ਤੋਂ ਬਾਅਦ ਜੇ ਤੁਹਾਡੀ ਤੁਸੀਂ ਘੱਟ ਰੱਖਿਆ, ਤੁਹਾਡੀ ਸੀਨ ਸਿੱਜ ਜੂਗੀ, ਸੀਨ ਸਿੱਜ ਕੇ ਜਿਹੜੀ ਫਿਨਿਸ਼ਿੰਗ ਆ ਉਹ ਨਹੀਂ ਆਊਗੀ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਲਗਾ ਲੈਣੀ ਆ। ਸਭ ਤੋਂ ਪਹਿਲਾਂ ਇੱਥੇ ਜਿਹੜਾ ਵਫਾ ਹੈਗਾ ਥੋੜ੍ਹਾ ਜਿਹਾ ਵੱਡਾ ਕਰ ਲਿਓ, ਨਾ ਹੀ ਜ਼ਿਆਦਾ ਬਰੀਕ ਹੋਵੇ ਨਾ ਹੀ ਜ਼ਿਆਦਾ ਵੱਡਾ ਹੋਵੇ। ਇਹ ਨਾ ਹੋਵੇ ਵੀ ਤੁਸੀਂ ਫੁੱਲ ਤੇ ਵਫਾ ਕਰਕੇ ਲਗਾ ਦਿਓ ਤੇ ਫਿਰ ਤੁਹਾਡਾ ਜਿਹੜਾ ਸੀਨ ਆ ਉਹ ਉੱਧੜ ਜਾਵੇ, ਹੈ ਨਾ। ਉਸ ਹਿਸਾਬ ਦੇ ਨਾਲ ਤੁਸੀਂ ਸੀਨ ਲਗਾ ਕੇ ਰੈਡੀ ਕਰਨੀ ਆ। ਧਿਆਨ ਰੱਖਣਾ, ਜਿੰਨੀ ਸਿਲਾਈ ਇੱਕ ਪਾਸੇ ਤੋਂ ਸ਼ੁਰੂ ਕਰਤੀ ਓਨੀ ਲਾਸਟ ਤੇ ਲਿਜਾ ਕੇ ਖਤਮ ਕਰਨੀ ਆ। ਇਹ ਨਹੀਂ ਹੋਊਗਾ ਵੀ ਲੇਸ ਦੇ ਵਿੱਚ ਕੱਪੜਾ ਤੁਸੀਂ ਇੱਕ ਥਾਂ ਜ਼ਿਆਦਾ ਲਗਾ ਦਿਓ, ਇੱਕ ਥਾਂ ਘੱਟ ਲਗਾ ਦਿਓ। ਇਸ ਤਰ੍ਹਾਂ ਲੇਸ ਲਗਾਉਣੀ ਆ, ਜਾਲੀ ਲਗਾਉਣੀ ਆ।
ਲੇਸ ਆ, ਜਾਲੀ ਆ, ਜੋ ਵੀ ਤੁਹਾਡੇ ਕੋਲੇ ਹੋਊਗਾ ਹਨਾ, ਉਹ ਹਿਸਾਬ ਨਾਲ ਤੁਸੀਂ ਦੇਖ ਲਿਓ। ਚੌੜਾਈ ਦਾ ਨਾਪ ਦੇਖ ਲਿਓ, ਚੌੜਾਈ ਦੇ ਹਿਸਾਬ ਦੇ ਨਾਲ ਇਹਨਾਂ ਨੇ ਸੂਟ ਦੀ ਜਿਹੜੀ ਲੈਂਥ ਹੁੰਦੀ ਆ ਉਹ ਘੱਟਦੀ ਵੱਧਦੀ ਹੁੰਦੀ ਆ, ਠੀਕ ਹੈ ਜੀ। ਚੌੜਾਈ ਦੇ ਹਿਸਾਬ ਨਾਲ ਹੁਣ ਜਿਹੜੀ ਐਕਸਟਰਾ ਇਹਨੂੰ ਆਪਾਂ ਦਿੰਨੇ ਕੱਟ। ਆ ਲਓ ਜੀ, ਇਹਨੂੰ ਖੋਲੋ, ਆ ਦੇਖੋ ਇਸ ਤਰ੍ਹਾਂ ਇਹ ਵਿੱਚ ਜਾ ਵੜੀ ਤੇ ਇਸ ਦੇ ਨਾਲ ਹੀ ਸੂਟ ਦੀ ਜਿਹੜਾ ਪੂਰਾ ਸੋਹਣਾ ਬਣ ਕੇ ਆਪਣਾ ਰੈਡੀ ਹੋ ਜਾਣਾ। ਹੁਣ ਤੁਸੀਂ ਕੀ ਕਰਨਾ, ਜਿਹੜਾ ਉੱਪਰ ਵਾਲਾ ਹੈਗਾ ਇੱਕ ਕੱਪੜਾ, ਇਹਨੂੰ ਬਾਅਦ ਚ ਜੁਆਇੰਟ ਕਰਾਂਗੇ ਆਪਾਂ ਪੱਲੇ ਦੇ ਨਾਲ। ਇਹਦੇ ਵਿੱਚ ਨਾ ਇੱਥੇ ਪੈਂਡਲ ਪਾ ਦਿਓ ਜਿਹੜੇ ਪੈਣੇ ਹੈਗੇ। ਇੱਥੇ ਆਪਾਂ ਕੱਟ ਲਗਾ ਕੇ ਰੈਡੀ ਕੀਤੇ ਹੋਏ ਆ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਫੜਨਾ ਇਹਨਾਂ ਨੂੰ, ਇਸ ਤਰ੍ਹਾਂ ਕਰੀਜ ਬਣਾ ਲਿਓ, ਮਸ਼ੀਨ ਦੇ ਨਾਲ ਹੀ ਬਣਾ ਲਿਆ ਕਰੋ, ਜੇ ਪ੍ਰੈਸ ਲਗਾਈ ਹੋਈ ਹੈ ਪ੍ਰੈਸ ਨਾਲ ਬਣਾ ਲਿਓ, ਠੀਕ ਹੈ। ਇਸ ਤਰ੍ਹਾਂ ਇੱਕੋ ਜਿਹੀ ਹੋਣੀ ਚਾਹੀਦੀ ਹੈ ਜਿਹੜੀ ਕਰੀਜ ਬਣੂਗੀ ਤੁਹਾਡੀ, ਇਸ ਤਰ੍ਹਾਂ ਹੋਣੀ ਚਾਹੀਦੀ। ਹੁਣ ਇਹਦੇ ਵਿੱਚ ਜਿਹੜੀ ਸੀਨ ਲਾਉਣੀ ਆ ਤੁਸੀਂ, ਉਹ ਸੀਨ ਕਿੰਨੀ ਸਪੇਸ ਤੇ ਲਾਉਣੀ ਆ, ਦੇਖੋ ਜੀ ਇਹ ਚੀਜ਼ ਮੇਨ ਦੇਖਣ ਵਾਲੀ ਆ ਇਸ ਤਰ੍ਹਾਂ। ਯਾਰ ਇੱਕ ਚੀਜ਼ ਹੋਰ ਆ, ਜੇ ਤੁਸੀਂ ਇਹਦੇ ਵਿੱਚ ਨਾ ਇੱਥੇ ਟੇਢੇ ਲੋਟ ਪੈਂਡਲ ਪਾਉਣਾ ਚਾਹੁੰਦੇ ਆ, ਉਹਨਾਂ ਦੇ ਲਈ ਤੁਹਾਨੂੰ ਕਮੀਜ਼ ਦਾ ਘੇਰ ਆ ਜਿਹੜਾ ਉਹ ਬਾਅਦ ਚ ਕੱਟਿਆ ਜਾਊਗਾ, ਕਿਉਂਕਿ ਪੈਂਡਲਾਂ ਦੇ ਵਿੱਚ ਕੱਪੜਾ ਬਹੁਤ ਜ਼ਿਆਦਾ ਆ ਜਾਂਦਾ ਹਨਾ। ਇਸ ਤਰ੍ਹਾਂ ਆ ਦੇਖੋ ਜੀ, ਇੰਨਾ ਕੁ ਰੱਖ ਕੇ ਆਪਾਂ ਸੀਨ ਲਾਉਣੀ ਆ ਇਹਨੂੰ। ਵਫਾ ਇੱਥੇ ਬਰੀਕ ਕਰ ਦੇਣਾ, ਇੱਥੇ ਜ਼ਿਆਦਾ ਮੋਟਾ ਵਫਾ ਨਹੀਂ ਚੱਲੂਗਾ, ਬਰੀਕ ਕਰ ਲਿਓ, ਠੀਕ ਹੈ ਜੀ। ਕਿਉਂਕਿ ਜੇ ਇੱਕ ਵਾਰ ਸਿਲਾਈ ਪੱਟੀ ਗਈ, ਤੁਹਾਡੀ ਸਿਲਾਈ ਸੈੱਟ ਨਾ ਆਈ, ਫਿਰ ਉਹ ਜੀ ਜਿਹੜੀ ਕੱਪੜਾ ਨਹੀਂ ਬਣ ਕੇ ਰੈਡੀ ਹੋਊਗਾ ਘੇਰ ਤੁਹਾਡਾ, ਠੀਕ ਹੈ ਜੀ। ਇੱਕ ਸਾਰ ਘੇਰ ਬਣਾ ਕੇ ਰੈਡੀ ਕਰਨਾ ਹੋਵੇ ਤਾਂ ਇਸ ਤਰ੍ਹਾਂ ਸੀਨ ਪਹਿਲਾਂ ਬਰੀਕ ਵਫੇ ਨਾਲ ਲਾਉਣੀ ਹੈ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਸੀਨ ਲਾਉਂਦੇ ਆਉਣਾ, ਇੱਕ ਸਾਰ ਹੋਵੇ ਜੀ, ਸੀਨ ਘੱਟ ਵੱਧ ਨਾ ਹੋਵੇ। ਮੈਂ ਤੁਹਾਨੂੰ ਲਗਾ ਕੇ ਦਿਖਾਉਂਦੀ ਹਾਂ। ਲਓ ਜੀ, ਇੱਕ ਸੀਨ ਆਪਣੀ ਲੱਗ ਕੇ ਰੈਡੀ ਹੋ ਗਈ। ਦੂਸਰੇ ਪਾਸੇ ਆਪਾਂ ਸੀਨ ਲਾਉਣੀ ਸ਼ੁਰੂ ਕਰਨੀ ਆ, ਅੱਗੇ ਤੁਹਾਨੂੰ ਦੱਸਦੀ ਆ ਮੈਂ। ਆਹ ਦੇਖੋ ਜੀ, ਇਸ ਤਰ੍ਹਾਂ ਲੱਗੀ ਆ ਇਹ। ਹੁਣ ਜਿਹੜੀ ਉੱਪਰਲੀ ਸੀਨ ਆ ਇਹ ਵੀ ਲਾ ਲਿਓ, ਫਿਰ ਤੁਹਾਨੂੰ ਨਾ ਸੌਖਾ ਹੋ ਜਾਊਗਾ। ਆਹ ਦੇਖੋ ਕਿਸ ਤਰ੍ਹਾਂ ਲਾ ਲਿਓ, ਇਸ ਤਰ੍ਹਾਂ ਖੋਲ ਲੈਣਾ, ਇਧਰੋਂ ਟੱਕ ਤੋਂ ਪਕੜ ਲੈਣਾ, ਇਧਰੋਂ ਪਕੜ ਲੈਣਾ, ਇਹਦੀ ਕਰੀਜ ਫੇਰ ਬਣਾ ਲੈਣੀ ਹੈ ਇਸ ਤਰ੍ਹਾਂ, ਠੀਕ ਹੈ। ਪ੍ਰੈਸ ਚੱਲਦੀ ਹੋਈ ਪ੍ਰੈਸ ਨਾ ਬਣਾ ਲਓ, ਇਸ ਤਰ੍ਹਾਂ ਬਣਾ ਲਓਗੇ ਤਾਂ ਇਸ ਤਰ੍ਹਾਂ ਬਣਾ ਲਿਓ। ਮੈਂ ਇਸ ਤਰ੍ਹਾਂ ਹੀ ਬਣਾ ਕੇ ਰੈਡੀ ਕਰ ਲੈਂਦੀ ਹੁੰਦੀ ਹਾਂ। ਇਸ ਤਰ੍ਹਾਂ ਰੱਖਣਾ ਤੁਸੀਂ, ਦੇਖੋ ਜੀ, ਇਸ ਤਰ੍ਹਾਂ ਬਹੁਤ ਸੋਹਣਾ ਘੇਰੇ ਦਾ ਡਿਜ਼ਾਈਨ ਬਣ ਕੇ ਤੁਹਾਡੇ ਸਾਹਮਣੇ ਰੈਡੀ ਹੋਊਗਾ। ਬਸ ਆਪਾਂ ਦੋ ਸੀਨਾਂ ਲਗਾ ਲਈਏ, ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਕਰਨਾ। ਆ ਲਓ ਜੀ, ਇੱਥੇ ਕਰ ਦਿਓ ਬੰਦ। ਹੁਣ ਤੁਸੀਂ ਕੀ ਕਰਨਾ, ਇੰਨਾ ਕੁ ਡਿਜ਼ਾਈਨ ਬਣ ਕੇ ਆਪਣਾ ਰੈਡੀ ਹੋਇਆ ਹਜੇ। ਹੁਣ ਜਿਹੜਾ ਤੇ ਇਹਦੇ ਆਪਾਂ ਪੱਲਾ, ਮੇਨ ਕਮੀਜ਼ ਦਾ ਪੱਲਾ ਕੱਟਿਆ ਸੀ ਨਾ, ਉਹਨੂੰ ਚੱਕ ਲੈਣਾ। ਉਹਨੂੰ ਜੇ ਨਾ ਇਹ ਕਮੀਜ਼ ਦੇ ਵਿੱਚ ਤੁਹਾਡੇ ਲੈਂਥ ਵੀ ਘੱਟਦੀ ਹੋਵੇ, ਤੁਸੀਂ ਇਸ ਤਰ੍ਹਾਂ ਪੂਰੀ ਕਰ ਸਕਦੇ ਹੋ।
ਠੀਕ ਹੈ ਜੀ। ਇਹ ਚੱਕ ਲਿਓ, ਜਾਂ ਜਿਹੜਾ ਤਰਪਾਈ ਫੋਲਡਿੰਗ ਪੱਲਾ ਕੀਤਾ ਪਹਿਲਾਂ ਇਹ ਚੱਕੋ। ਇਹਨੂੰ ਹੁਣ ਤੁਸੀਂ ਐਂ ਰੱਖਣਾ ਸਿੱਧਾ ਪਾਸਾ, ਠੀਕ ਹੈ, ਸਿੱਧਾ ਪਾਸਾ ਰੱਖਣਾ। ਸਿੱਧੇ ਪਾਸੇ ਦੇ ਨਾਲ ਆਹ ਚੀਜ਼ ਆ ਜਿਹੜੀ ਆਪਣੀ ਸਿੱਧੇ ਨਾਲ ਸਿੱਧੀ ਮੈਚ ਕਰਨੀ ਆ ਇਸ ਤਰ੍ਹਾਂ। ਤੇ ਜਿਹੜਾ ਕੱਪੜਾ ਅੰਦਰ ਨੂੰ ਛੱਡਣਾ ਉਹ ਓਨਾ ਹੀ ਛੱਡਣਾ ਜਿੰਨਾ ਦੂਸਰੇ ਪਾਸੇ ਇਸ ਪਾਸੇ ਛੱਡਿਆ ਹੋਇਆ, ਓਨਾ ਹੀ ਇਸ ਪਾਸੇ ਛੱਡਣਾ। ਧਿਆਨ ਰੱਖਿਓ ਤੁਸੀਂ ਇਸ ਚੀਜ਼ ਦਾ, ਠੀਕ ਹੈ ਜੀ। ਘਟੇ ਵਧੇ ਨਾ, ਜੇ ਥੋੜਾ ਘੱਟ ਵੱਧ ਗਿਆ ਤੁਹਾਡੀ ਜਿਹੜੀ ਇਹ ਲੇਸ ਆ ਲੱਗੀ ਵੀ ਸੋਹਣੀ ਨਹੀਂ ਲੱਗਣੀ। ਇਸ ਤਰ੍ਹਾਂ ਜਿੰਨੀ ਇੱਕ ਪਾਸੇ ਆਪਾਂ ਵਿੱਚ ਸੀਨ ਦੇ ਦਿੱਤੀ ਆ ਨਾ, ਓਨੀ ਹੀ ਸੀਨ ਦੇ ਵਿੱਚ ਦੇਣੀ। ਇਸ ਤਰ੍ਹਾਂ ਲਾਉਂਦੇ ਜਾਇਓ। ਇਸ ਤਰ੍ਹਾਂ ਲਾ ਕੇ ਅੱਗੇ ਤੁਹਾਨੂੰ ਮੈਂ ਦੱਸਦੀ ਹਾਂ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਬਹੁਤ ਸੋਹਣਾ ਜਾਲੀ ਵਾਲਾ ਲੇਸ, ਜਾਲੀ ਤੋਂ ਬਿਨਾਂ ਆਹ ਵਾਲੀ ਲੇਸ ਦੇ ਨਾਲ ਡਿਜ਼ਾਈਨ ਰੈਡੀ ਹੋ ਜਾਂਦਾ। ਵੈਸੇ ਆਪਾਂ ਜਾਲੀ ਵਾਲੀ ਲੇਸ ਆਮ ਜਿਹੜੀ ਹੁੰਦੀ ਆ ਉਹ ਘੇਰੇ ਤੇ ਲਾ ਕੇ ਇਹਨੂੰ ਓਕੇ ਕਰ ਦਿੰਦੇ ਆ। ਹੁਣ ਆਪਾਂ ਇਹਨੂੰ ਕੀਤਾ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਤੁਹਾਡੇ ਸਾਹਮਣੇ ਆ, ਇਹ ਹੋ ਗਿਆ। ਅੱਗੇ ਮੈਂ ਤੁਹਾਨੂੰ ਦੱਸਦੀ ਹਾਂ ਫੇਰ ਸੀਨ ਲਾਉਣ ਦਾ ਤਰੀਕਾ। ਆ ਦੇਖੋ, ਇਸ ਤਰ੍ਹਾਂ ਹੀ ਬਣ ਗਿਆ। ਇਸ ਤੋਂ ਬਾਅਦ ਉੱਪਰ ਘੇਰੇ ਤੇ ਫੇਰ ਰੱਖਣਾ ਇਹਨੂੰ, ਕਿਸ ਤਰ੍ਹਾਂ ਲਾਉਣੀ ਹੈ ਜਾਲੀ, ਫੇਰ ਲਾਉਣੀ ਆ ਇੱਕ ਆਪਾਂ। ਆ ਲਓ ਜੀ, ਉਸੇ ਤਰ੍ਹਾਂ ਹੀ ਜਿਵੇਂ ਨੀਚੇ ਲਾਈ ਆ ਉਸੇ ਤਰ੍ਹਾਂ ਹੀ ਇੱਥੇ ਲਾ ਲਿਓ। ਓਨੀ ਓਨੀ ਸੀਨ ਛੱਡ ਕੇ ਸਿਲਾਈ ਲਾ ਦੇਣੀ ਆ, ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਇਹ ਸੀਨ ਵੀ ਲਾ ਕੇ ਰੈਡੀ ਹੋ ਗਈ। ਐਕਸਟਰਾ ਲੇਸ ਆ ਜਿਹੜੀ ਉਹ ਕੱਟ ਦੋ ਆਪਾਂ। ਆ ਲਓ ਜੀ, ਹੁਣ ਇਹਨੂੰ ਕੀ ਕਰਨਾ, ਇਸ ਤਰ੍ਹਾਂ ਇਹਨੂੰ ਲੇਸ ਨੂੰ ਸਿੱਧੀ ਕਰਨਾ ਹੁਣ ਇਸ ਤਰ੍ਹਾਂ। ਇੱਥੋਂ ਜੇ ਤੁਸੀਂ ਸੀਨ ਨੱਪਣਾ ਚਾਹੁੰਦੇ ਹੋ ਨੱਪ ਲਿਓ, ਪਰ ਮੇਰੀ ਸੀਨ ਉਸ ਹਿਸਾਬ ਨਾਲ ਆਈ ਹੋਈ ਹੈ, ਮੈਂ ਨਹੀਂ ਨੱਪੂੰਗੀ ਇਸ ਨੂੰ। ਹੁਣ ਤੁਸੀਂ ਆਹ ਪੱਲਾ ਰੱਖਣਾ ਮੇਨ ਕਮੀਜ਼ ਦਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਲੈਂਥ ਜਿਹੜੀ ਘੱਟ ਦੀ, ਘੇਰ ਦੀ, ਲੰਬਾਈ ਦੀ ਲੈਂਥ ਆ ਜਿਹੜੀ ਉਹ ਪੂਰੀ ਕਰ ਸਕਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਪੂਰੀ ਕਰ ਸਕਦੇ ਹਾਂ, ਉਹ ਇਸ ਤਰ੍ਹਾਂ ਪੂਰੀ ਕਰ ਸਕਦੇ ਜੇ ਆਪਣੀ ਕਮੀਜ਼ ਦੀ ਲੈਂਥ ਘੱਟਦੀ ਹੋਵੇ। ਇਸ ਤਰ੍ਹਾਂ ਨਾਲੇ ਤਾਂ ਡਿਜ਼ਾਈਨ ਬਣ ਜਾਂਦਾ ਜੀ ਤੇ ਨਾਲੇ ਆਪਣਾ ਜਿਹੜਾ ਕਮੀਜ਼ ਦੀ ਲੈਂਥ ਉਹ ਵਾਲੀ ਪੂਰੀ ਹੋ ਜਾਂਦੀ ਹੈ, ਠੀਕ ਹੈ ਜੀ। ਹਾਂਜੀ, ਆ ਦੇਖੋ, ਹੁਣ ਆਪਾਂ ਦੂਸਰੇ ਪਾਸੇ ਸਿੱਧੇ ਨਾਲ ਸਿੱਧੇ ਪਾਸੇ ਨੂੰ ਮੈਚ ਕਰ ਲੈਣਾ ਜੀ। ਇਹ ਚੀਜ਼ ਦਾ ਧਿਆਨ ਰੱਖਣਾ ਇਹਦੇ ਵਿੱਚ। ਡਿਜ਼ਾਈਨ ਬਹੁਤ ਸੋਹਣਾ ਬਣ ਕੇ ਰੈਡੀ ਹੋ ਜਾਂਦਾ। ਵੀਹ ਰੁਪਏ ਖਰਚ ਹੁੰਦਾ ਇਹਦੇ ਵਿੱਚ, ਦਸ ਰੁਪਏ ਮੀਟਰ ਇਹ ਵਾਲੀ ਲੇਸ ਆ ਜਿਹੜੀ ਮਿਲਦੀ ਹੈ। ਦੋ ਮੀਟਰ ਲੇਸ ਜਿਹੜੀ ਘੇਰੇ ਘੇਰੇ ਦੇ ਵਿੱਚ ਲੱਗ ਜਾਂਦੀ ਹੈ, ਠੀਕ ਹੈ ਜੀ। ਅੱਜ ਮੈਂ ਤੁਹਾਨੂੰ ਦੱਸ ਦਿੱਤਾ ਵੀ ਘੇਰ ਦੇ ਵਿੱਚ ਲੈਸ ਵੀ ਕਿੰਨੀ ਲੱਗਦੀ ਆ, ਡਿਜ਼ਾਈਨ ਵੀ ਬਣਾ ਕੇ ਦਿਖਾਤਾ। ਆ ਦੇਖੋ, ਹੁਣ ਆ ਇਹਦੀ ਭੈਣੋ ਉਲਟ ਸਾਈਡ ਆ ਤੇ ਉਲਟ ਸਾਈਡ ਦੇ ਵਿੱਚ ਤੁਸੀਂ ਫਿਨਿਸ਼ਿੰਗ ਆਪੇ ਚੈੱਕ ਕਰ ਸਕਦੇ ਹੋ ਵੀ ਕਿੰਨੀ ਆਈ ਆ। ਓਵਰਆਲ ਤੇ ਫਰੰਟ ਦਾ ਘੇਰ ਆ ਜਿਹੜਾ ਉਹ ਬਣ ਕੇ ਇਸ ਤਰ੍ਹਾਂ ਰੈਡੀ ਹੋ ਗਿਆ। ਆ ਲਓ ਜੀ, ਠੀਕ ਹੈ ਜੀ। ਜੇ ਆਪਣੀ ਤੁਹਾਨੂੰ ਇਸ ਤਰ੍ਹਾਂ ਵੀਡੀਓ ਵਧੀਆ ਲੱਗਦੀ ਹੈ, ਜੋ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਆਪਣੀ ਵੱਲੋਂ ਤੁਸੀਂ ਪੁੱਛ ਸਕਦੇ, ਆਪਾਂ ਤੁਹਾਨੂੰ ਡਿਜ਼ਾਈਨ ਬਣਾ ਕੇ ਤੁਹਾਡੇ ਲਈ ਰੈਡੀ ਕਰਾਂਗੇ। ਇਸ ਤਰ੍ਹਾਂ ਦਾ ਇਹ ਡਿਜ਼ਾਈਨ ਬਣ ਕੇ ਰੈਡੀ ਹੋਇਆ, ਦੇਖੋ ਜੀ। ਠੀਕ ਹੈ ਜੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।